ਤੇ ਬਾਬਾ, ਮੰਨ ਲਾ ਹੁਣ ਸਰਕਾਰ ਵੀ ਥੋੜੀ ਟਿੰਡਰੀ ਹੋਈ, ਟਿੰਡਰ ਨਹੀਂ ਜਾਂਦੀ?
ਹਾਂ, ਟਿੰਡਰ ਗਈ, ਹਾਂ।
ਟਿੰਡਰ ਗਈ, ਉਹਨਾਂ ਦਾ ਕੀ ਹੱਲ ਕਰਾਂਗੇ ਬੰਦਾ?
ਉਹਨਾਂ ਦਾ ਸੋਟੇ ਬਿਨਾਂ ਤਾਂ ਹੁੰਦੇ ਨਹੀਂ ਹੱਲ।
ਕਾਕੇ, ਮੇਰੀ ਸੁਣ ਗੱਲ।
ਬਾਬਾ ਜੀ, ਸਤਿ ਸ੍ਰੀ ਅਕਾਲ ਜੀ। ਬਾਬਾ ਜੀ, ਪਿੰਡ ਕਿਹੜਾ ਤੁਹਾਡਾ?
ਗੁਰੂਸਰ ਜੀ, ਤਲਵੰਡੀ ਸਾਬੋ।
ਤੁਹਾਡਾ ਜੀ ਬਾਬਾ ਜੀ?
ਸਾਡਾ ਵੀ ਉਹੀ ਗੁਰੂਸਰ ਤਲਵੰਡੀ ਸਾਬੋ।
ਇੱਕੋ ਹੀ ਆ, ਹੈਂ?
ਹਾਂਜੀ, 3 ਕਿਲੋਮੀਟਰ ਹੀ ਹੈ।
2 ਵੱਜ ਗਏ, ਚਾਹ ਚੂ ਪੀਏ?
ਚਾਹ ਚੂ ਪੀ ਆਏ।
ਕਾਇਮ ਹੋ ਗਏ?
ਹਾਂ, ਆਪ ਜੀ ਬਣਾ ਕੇ ਪੀ ਮੈਂ ਕਿਹਾ ਖੁੰਡਾ ਮਾਰੂ ਖੋਪੜ।
ਜੇ ਹੁਣ ਸਿੰਗ ਫਸਣੇ ਹੁਣ ਡਾਂਗ ਹੈਗੀ ਆ? ਆ ਬਾਬਾ ਤੇਰੇ ਕੋਲੇ?
ਜਮਾਂ ਸੋਟੀ ਡਾਂਗ।
ਲੈ ਵੀ ਆ ਤੂਤ ਦੀ ਛਟੀ ਆ ਨਾ?
ਹਾਂ, ਨਾ
ਕਹਿੰਦੇ ਇਹ ਗਸੀ ਪਾ ਦੇ ਤਾਂ ਮੁੜ ਕੇ।
ਮੁੜ ਕੇ, ਹਾਂ, ਟੁੱਟਦੀ ਵੀ ਨਹੀਂ ਇਹ ਗੱਲ ਤੇ।
ਆਹ ਖੁੰਡਾ ਉਹ ਆ ਜਿਹੜਾ ਵੀ ਮੰਨ ਲਾ ਪਾਣੀ ਪਿਆ ਜਾਂਦਾ।
ਹਾਂ, ਪਾਣੀ ਪਿਆ, ਜਦੋਂ ਆ ਵੱਜਦਾ ਨਾ ਖੋਪੜ 'ਚ, ਬੰਦਾ ਨਹੀਂ ਜਾਊਗਾ।
ਇੱਧਰ ਹਾਂ ਬਾਰਡਰ ਜਮਾਂ ਉੱਤੇ ਆ ਗਿਆ ਬਾਈ।
ਹਾਂ।
ਬਾਰਡਰ ਆ ਗਿਆ। ਬਾਬਾ, ਕਿੰਨੇ ਦਿਨ ਹੋ ਗਏ ਤੁਹਾਨੂੰ ਆਉਂਦੇ ਨੂੰ?
ਸਾਨੂੰ ਤਾਂ, ਹਾਂ, ਰੋਜ਼ ਹੀ ਹੁੰਦੇ ਆ।
ਫਿਰ ਐਂ ਦੱਸ, ਜਿਹੜੇ ਬੰਦੇ ਆਉਂਦੇ ਨਹੀਂ, ਘਰੇ ਬੈਠੇ ਨੇ?
ਉਹਨਾਂ ਦਾ ਕੀ ਕਰਾਂਗੇ? ਬੰਦੇ ਗੱਦਾਰ ਨੇ ਉਹ।
ਜੇ ਜ਼ਮੀਨ ਵਗ ਗਈ?
ਵਗ ਗਈ ਤਾਂ ਖਤਮ ਹੋ ਜਾਣਗੇ।
ਜਾਊਗੀ ਜਦੋਂ।
ਤੇ ਜਿਹੜੇ ਬੱਚੇ ਨੇ, ਇਹੋ ਜਿਹੇ ਮੁੰਡੇ ਨੇਗੇ, ਇਹਨਾਂ ਦਾ ਕੀ ਬਣੂਗਾ? ਸਾਡਾ ਤਾਂ, ਅਸੀਂ ਤਾਂ ਭੁਗਤ ਗਏ।
ਉਹਨਾਂ ਨੇ ਪਤਾ ਕਿਉਂ ਨਹੀਂ ਆਉਂਦੇ? ਉਹ ਮਿਹਨਤ ਨਹੀਂ ਕੀਤੀ, ਉਹਨਾਂ ਨੂੰ ਪਤਾ ਨਹੀਂ ਵੀ ਦਾਦੇ ਨੇ ਜ਼ਮੀਨਾਂ ਕਿਵੇਂ ਬਣਾਈਆਂ।
ਕਿਵੇਂ ਬਣਾਈਆਂ, ਗੱਲ ਹਾਂ, ਮੁੱਲ ਨਹੀਂ ਪਤਾ।
ਮੁੱਲ ਨਹੀਂ ਪਤਾ। ਹੈਂ?
ਆਪਣੇ ਪੰਜਾਬ ਦੇ ਹੱਕ ਤਾਂ ਇਹਨਾਂ ਨੇ ਇੱਕ ਵੀ ਨਹੀਂ ਗੱਲ ਕਰੀ ਮੋਦੀ ਨੇ।
ਆਪਣੇ ਗੁਰੂ ਨੇ ਵੀ ਸਿਖਾਇਆ ਨੇ ਵੀ ਹੱਕ ਲਈ ਲੜੋ।
ਹਾਂ।
ਤੇ ਬਾਬਾ, ਮੰਨ ਲਾ ਹੁਣ ਸਰਕਾਰ ਵੀ ਥੋੜੀ ਟਿੰਡਰੀ ਹੋਈ, ਟਿੰਡਰ ਨਹੀਂ ਜਾਂਦੀ?
ਹਾਂ, ਟਿੰਡਰ ਗਈ, ਹਾਂ।
ਟਿੰਡਰ ਗਈ, ਉਹੀ ਬੰਦਾ ਘੋਲੀ ਨਹੀਂ ਹੋ ਜਾਂਦਾ?
ਹਾਂ, ਘੋਲੀ ਆ।
ਉਹਨਾਂ ਦਾ ਕੀ ਹੱਲ ਕਰਾਂਗੇ ਬੰਦਾ?
ਉਹਨਾਂ ਦਾ ਸੋਟੇ ਬਿਨਾਂ ਤਾਂ ਹੁੰਦੇ ਨਹੀਂ ਹੱਲ।
ਕਾਕੇ, ਮੇਰੀ ਸੁਣ ਗੱਲ।
ਜਾਂ ਛੋਟਾ।
ਇੱਧਰੋਂ ਇਹ ਇਸ਼ਾਰਾ ਕਰੀਏ, ਜੋ ਸਾਰੇ ਲੋਕ ਇੱਧਰ ਆਉਣਗੇ ਡੱਲੇ ਸਾਹਿਬ ਨਾਲ।
ਹਾਂ। ਮੇਰੀ ਤਾਂ ਇਹ ਗੱਲ ਆ, ਮੰਨ ਲਓ ਆਪਾਂ ਚਾਰ ਦੋਸਤ ਆ, ਜੇ ਕਿਸੇ ਤੇ ਮੁਸੀਬਤ ਪੈ ਗਈ, ਦੁਸ਼ਮਣੀ ਛੱਡ ਕੇ ਉਹਦੇ ਨਾਲ ਖੜੋ।
ਉਹਨਾਂ ਖੜੋ, ਹਾਂ।
ਹੈਂ? ਦੁਸ਼ਮਣੀ ਤਾਂ ਅੱਡਾ ਇੱਧਰ ਆਪਣਾ ਤਾਂ
ਅਸੀਂ ਤਾਂ ਬੰਦੇ ਨਾਲ ਬੰਦਾ ਖੜਦੇ ਆ ਪੂਰਾ ਦੋਹੇ ਜਣੇ।
ਹਾਂ, ਦੁਸ਼ਮਣ ਬਾਹਰ ਕਰ ਜੂ, ਸਰਕਾਰ ਘਰਾਂ 'ਚ ਬੈਠੇ ਰਹੋ।
ਬੈਠੇ ਰਹੋ, ਬੈਠੇ ਰਹੋ। ਹਾਂਜੀ, ਹਾਂਜੀ।
ਹੁਣ ਆਪਣਾ ਬਾਪੂ ਆ, ਉਹ ਬੈਠੇ ਨੇ।
ਹਾਂਜੀ, ਹਾਂ, ਬੈਠੇ ਨੇ ਬਸ।
ਕਿਹਦੇ ਖਾਤਰ ਬੈਠੇ ਆ? ਮੇਰੇ ਖਾਤਰ?
ਆਪਣੀ ਸਾਰੇ ਏਰੀਏ ਖਾਤਰ।
ਹਾਂ, ਆਪਾਂ ਮੌਜ ਨਾਲ ਘਰੇ ਲਾ ਕੇ
ਹਾਂ। ਕੁਰਬਾਨੀ ਕਰਤੀ ਇਹਨਾਂ ਨੇ।
ਗਰਮ ਹੀਟਰ ਪਿਆ, ਮੌਜ ਨਾਲ ਰੋਟੀਆਂ ਖਾ ਲੈਣਾ ਤੜਕੇ ਹੱਥ ਨੇ।
ਬਿਲਕੁਲ, ਉਹਦਾ ਕੀ ਫਾਇਦਾ? ਹਾਂ। ਰੋਟੀ ਖਾਣ ਦਾ ਕੀ ਫਾਇਦਾ ਹੈ?
ਥੋੜਾ ਜਿਹਾ ਮੰਨ ਲਾ ਬਾਬਾ, ਧੱਕਾ ਵੀ ਚੱਲਣਾ ਪਊ, ਫੇਰ ਕੰਮ ਲੋਟ ਆਊ।
ਧੱਕਾ ਹੋਊਗਾ, ਧੱਕਾ ਹੋਊਗਾ, ਤਾਂ ਧੱਕਾ ਹੋਊਗਾ ਜ਼ਰੂਰ, ਧੱਕਾ ਕਰਾਂਗੇ।
ਕਿਉਂਕਿ ਫਿਰ ਉਹ ਸ਼ਸਤਰ ਚੱਕਣਾ ਪੈਂਦਾ, ਹਾਂ, ਮੰਨ ਲਾ ਜਦੋਂ ਚੁੰਨੀ ਖਤਰੇ 'ਚ
ਜਿਵੇਂ ਹੁਣ ਪੰਜਾਬੀ ਗੁਰੂਆਂ ਨੇ ਸ਼ਸਤਰ ਚੱਕਿਆ ਤਾਂ ਹੀ ਮੁਸਲਮਾਨ ਦਬੇ।
ਹਾਂ।
ਇਸ ਕਰਕੇ
ਦੋ ਤਰ੍ਹਾਂ ਦੇ ਲੋਕ ਨੇ, ਇੱਕ ਤਾਂ ਪਿਆਰ ਨਾਲ ਸਮਝਦੇ ਨੇ, ਇੱਕ ਹਥਿਆਰ ਨਾਲ, ਡਾਂਗ ਨਾਲ।
ਹਥਿਆਰ ਤਾਂ ਫਿਰ ਮਗਰੋਂ ਅਖੀਰ ਆ ਨਾ।
ਹਾਂ।
ਜਿਹੜੀ ਚੀਜ਼ ਆ ਨਾ, ਹਥਿਆਰ ਅਖੀਰ ਆ।
ਹਰਿਆਣੇ ਦੇ ਵੀ ਬੰਦੇ ਆ ਗਏ।
ਬਸ ਆ ਹਰਿਆਣਾ, ਅਸੀਂ ਵੇਖਿਆ, ਅਸੀਂ ਆਏ ਹਾਂ ਉਹ ਲਾਲਾ ਸਾਹਿਬ ਜਿੱਥੇ ਚੌਂਕੀ ਆ, ਉੱਥੋਂ ਉੱਥੇ ਨਹਾ ਕੇ ਆਏ।
ਹਾਂ। ਬਾਬਾ, ਉਮਰ ਚ ਤੁਰ ਕੇ ਗਏ?
ਤੁਰ ਕੇ।
ਤੇ ਹੋਰ ਆ ਤੁਰ ਕੇ ਆਏ ਹੁਣ।
ਕਹਿੰਦਾ ਲੱਤਾਂ ਦੁਖਣ ਲੱਗ ਗਏ, ਸਾਡੀ ਹੁਣ ਲੱਤਾਂ ਦੁਖਣ ਲੱਗ ਜਾਂਦੇ ਨੇ ਆਮ ਮੁੰਡੇ ਦੇ ਤਾਂ ਅੱਜ ਕੱਲ੍ਹ ਤਾਂ।
ਅੱਛਾ।
ਹਾਂ।
ਮੈਂ ਗੋਲੀ ਦੇ ਦਿੰਦਾ।
ਗੋਲੀ? ਗੋਲੀ ਤਾਂ ਇਹ ਵੀ ਚੰਗੀ ਖੁਰਾਕ ਖਾਓ, ਰੋਟੀ ਪਾਣੀ ਖਾਓ।
ਰੋਟੀ ਪਾਣੀ ਖਾਓ, ਦੁੱਧ ਪਾਣੀ ਪੀਓ, ਹੋਰ ਬੈਲ ਨਾ ਕਰੋ ਬਸ। ਜਿਹੜੇ ਬੈਲ ਗਲਤ ਨਸ਼ੇ ਨਾ ਕਰੋ ਬਸ।
ਨਸ਼ੇ ਨਾ ਕਰੋ। ਨਸ਼ਿਆਂ ਕਰਕੇ ਤਾਂ ਲੋਕ ਘਰਾਂ 'ਚ ਬੈਠੇ ਨੇ।
ਹਾਂ, ਫੇਲ ਆ ਇਸ ਕਰਕੇ।
ਇਹ ਕਹਿੰਦੇ ਨੇ ਵੀ ਜਿਹੜੇ ਲੋਕ ਘਰਾਂ 'ਚ ਬੈਠੇ ਨੇ,
ਹਾਂ, ਹਾਂ।
ਉਹ ਬਾਹਰ ਆ ਜਾਣ।
ਬਾਹਰ ਨੇ।
ਹਾਂ।
ਬਾਹਰ ਆਉਣ ਕਿ ਨਿਕਲਣਾ, ਸਿਆਣੇ ਹੋਣ ਤਾਂ ਬਾਹਰ ਨਿਕਲ ਆਉਣਾ।
ਜੇ ਹਰੇਕ ਪਿੰਡ ਚੋਂ ਪੰਜ ਜਾਂ ਚਾਰ ਵੀ ਜਣੇ ਆਉਣ ਤੇ ਇਹ ਇੱਥੇ ਸਾਰਾ ਪੰਡਾਲ ਹੀ ਭਰ ਜੂਗਾ।
ਮੌਕਾ ਹੈ ਹੁਣ।
ਪਰ ਉਹਦੀ ਮੰਨ ਜਾਣਗੇ।
ਉਹਦੀ ਮੰਨ ਜਾਣਗੇ, ਪੰਜ ਪੰਜ ਬੰਦੇ ਹੀ ਵਾਧੂ ਨੇ।
ਹਾਂ।
ਇਕੱਠੇ ਆ ਜਾਣ।
ਨਾ ਕੱਟੀਆਂ ਵੱਛੀਆਂ ਬੰਨ੍ਹੀ ਚੱਲੋ ਤੇ ਆਓ, ਬਾਬਿਆਂ ਦਾ ਸਾਥ ਦਿਓ।
ਹਾਂ, ਹਾਂਜੀ, ਹਾਂਜੀ।
ਸਤਿ ਸ੍ਰੀ ਅਕਾਲ ਬਾਬਾ ਜੀ।
ਚੰਗਾ ਜੀ, ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।